ਹਾਂਜੀ।
ਅੱਜ ਸੀਬਾ ਇੰਟਰਨੈਸ਼ਨਲ ਪਬਲਿਕ ਸਕੂਲ ਅਤੇ ਹੋਲੀ ਮਿਸ਼ਨ ਸਕੂਲ ਵੱਲੋਂ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿਹਦੇ ਵਿੱਚ ਸਪੋਰਟਸ ਮੀਟ ਹੋਈ ਆ, ਹੋਰ ਐਕਟੀਵਿਟੀ ਹੋਈਆਂ ਨੇਗੀਆਂ। ਬਹੁਤ ਹੀ ਅੱਛਾ ਫੰਕਸ਼ਨ ਦਾ ਜਿਹੜਾ ਆਗਾਜ਼ ਉਹ ਸਾਡੇ ਦੋਸਤ ਢੀਂਡਸਾ ਸਾਹਿਬ ਨੇ ਕੀਤਾ। ਬਹੁਤ ਅੱਛੀ ਜਿਹੜੀ ਆ ਇੱਥੇ ਐਜੂਕੇਸ਼ਨ ਦੇ ਸੈਂਟਰ ਬਣਾਏ ਨੇਗੇ। ਬਹੁਤ ਲੰਬੇ ਅਰਸੇ ਤੋਂ ਇਸ ਇਲਾਕੇ ਨੂੰ ਸਾਡੇ ਨੂੰ ਪਿਛੜਾ ਪਛੜਿਆ ਇਲਾਕਾ ਕਿਹਾ ਜਾਂਦਾ ਸੀ, ਉਸ ਦੇ ਆ ਕੇ ਇਹਨਾਂ ਨੇ ਆਪਣਾ ਸਕੂਲੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾਗਾ। ਬੜੇ ਅੱਛੇ ਮੁਕਾਬਲੇ ਕਰਵਾਏ ਜਾ ਰਹੇ ਨੇ। ਖਾਸ ਕਰਕੇ ਜਦੋਂ ਆਪਾਂ ਬੱਚਿਆਂ ਨੂੰ ਸ਼ੁਰੂ ਤੋਂ ਪ੍ਰਾਇਮਰੀ ਤੋਂ ਲੈ ਕੇ ਪ੍ਰੇਰਿਤ ਕਰਦੇ ਹਾਂ ਤਾਂ ਉਹ ਖੇਡਾਂ ਵੱਲ ਰੁਚੀ ਉਹਨਾਂ ਦੀ ਹੋਰ ਵੱਧਦੀ ਆ ਔਰ ਹੋਰ ਵਧੇਰੇ ਜਿਹੜਾ ਉਹ ਤੰਦਰੁਸਤ ਰਹਿੰਦੇ ਨੇਗੇ।
ਸਰ, ਜਿਹੜੇ ਜਿਮਨੀ ਚੋਣਾਂ ਚੱਲ ਰਹੀਆਂ, ਕਿਸ ਤਰ੍ਹਾਂ ਦਾ ਮਾਹੌਲ ਹੈਗਾ?
ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਚਾਰੇ ਜਿਮਨੀ ਚੋਣਾਂ ਆਮ ਆਦਮੀ ਪਾਰਟੀ ਬੜੀ ਸ਼ਾਨ ਦੇ ਨਾਲ ਜਿੱਤੂਗੀ। ਢਾਈ ਸਾਲ ਦਾ ਸਾਡਾ ਕੰਮ ਦਾ ਇੱਕ ਟਰੈਕ ਰਿਕਾਰਡ ਆ। ਅਸੀਂ ਢਾਈ ਸਾਲਾਂ 'ਚ ਜਿੰਨੇ ਵਾਅਦੇ ਕਰਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਉਹ ਇੱਕ ਇੱਕ ਕਰਕੇ ਅਸੀਂ ਪੂਰੇ ਕੀਤੇ ਨੇਗੇ। ਸੋ ਬਿਲਕੁਲ ਇੱਕ ਇਮਾਨਦਾਰੀ ਦਾ ਸਰਕਾਰ ਜਿਹੜੀ ਆ ਪੰਜਾਬ ਚੱਲ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਇਮਾਨਦਾਰੀ ਦੇ ਉੱਤੇ ਲਗਾਤਾਰ ਪਹਿਰਾ ਦੇ ਰਹੇ ਨੇਗੇ। ਸੋ ਲੋਕ ਸਾਨੂੰ ਮਾਣ ਦੇਣਗੇ, ਸਨਮਾਨ ਦੇਣਗੇ, ਚਾਰੇ ਸੀਟਾਂ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਸਰ, ਚਾਵਲ ਦੇ ਮੁੱਦੇ ਤੇ ਕਿਵੇਂ ਕਹਿ ਰਹੇ ਹੋ? ਕਿਉਂਕਿ ਕਰਨਾਟਕਾ ਤੇ ਹੁਣ ਨਾਗਾਲੈਂਡ ਦੇ ਵਿੱਚ ਚਾਵਲ ਗਏ ਸੀ, ਉਹ ਰੱਦ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖ ਰਹੇ ਹੋ, ਰਿਜੈਕਟ ਕੀਤਾ ਹੈ
ਦੇਖੋ, ਚਾਵਲਾਂ ਦੀ ਆਲਰੇਡੀ ਖਰੀਦ ਜਿਹੜੀ ਆ ਉਹ ਸੈਂਟਰ ਸਰਕਾਰ ਪੰਜਾਬ ਤੋਂ ਕਰ ਚੁੱਕੀ ਹੁੰਦੀ ਆ ਔਰ ਸੈਂਟਰ ਸਰਕਾਰ ਨੇ ਐਫ ਸੀ ਆਈ ਦੀ ਜਿਹੜੀ ਕਸਟਡੀ ਚੋਂ ਚੌਲ ਰੱਖੇ ਹੁੰਦੇ ਨੇਗੇ।
ਜੀ?
ਸੋ ਐਫ ਸੀ ਆਈ ਜ਼ਿੰਮੇਵਾਰ ਆ, ਕੇਂਦਰ ਸਰਕਾਰ ਜ਼ਿੰਮੇਵਾਰ ਆ। ਪੰਜਾਬ ਨੂੰ ਬਲੇਮ ਕਰਨਾ ਬੰਦ ਕਰਨਾ। ਪੰਜਾਬ ਨੇ ਜਿਹੜੇ ਉਹ ਚੌਲ ਪੈਦਾ ਕਰਕੇ ਉਹਨਾਂ ਦੀ ਮਿਲਿੰਗ ਕਰਕੇ ਕੇਂਦਰ ਸਰਕਾਰ ਨੂੰ ਸੌਂਪਿਆ ਸੀ, ਜ਼ਿੰਮੇਵਾਰੀ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਹੈ, ਐਫ ਸੀ ਆਈ ਦੀ ਆ। ਸੋ ਐਫ ਸੀ ਆਈ ਤੇ ਕੇਂਦਰ ਸਰਕਾਰ ਫੇਲ ਹੋਏ ਨੇਗੇ। ਪੰਜਾਬ ਦੇ ਕਿਸਾਨ ਨੇ ਇੱਕ ਇੱਕ ਝੋਨਾ ਜਿਹੜਾ ਦਾਣਾ ਗਾ ਪੈਦਾ ਕਰਕੇ ਉਹ ਕੇਂਦਰੀ ਪੂਲ 'ਚ ਭੇ ਆਲਰੇਡੀ ਭੇਜ ਦਿੱਤਾ ਸੀ।
ਪਰ ਐਫ ਸੀ ਆਈ ਤਾਂ ਸਪੈਸੀਫਿਕੇਸ਼ਨ ਦੇ ਹਿਸਾਬ ਨਾਲ ਭੇਜਦੀ ਆ, ਫਿਰ ਕਿਉਂ ਇਦਾਂ?
ਜਦੋਂ ਐਫ ਸੀ ਆਈ ਨੇ ਖਰੀਦਿਆ ਗਾ, ਉਹਨਾਂ ਦੀ ਕਸਟਡੀ 'ਚ ਆ, ਫਿਰ ਬਲੇਮ ਪੰਜਾਬ ਨੂੰ ਕਿਉਂ, ਫਿਰ ਦੋਸ਼ ਪੰਜਾਬ ਨੂੰ ਕਿਉਂ, ਜਦੋਂ ਅਸੀਂ ਤਾਂ ਆਲਰੇਡੀ ਵੇਚ ਚੁੱਕੇ ਹਾਂ, ਉਹ ਖਰੀਦ ਚੁੱਕੇ ਨੇਗੇ। ਸੋ ਜਿਹੜਾ ਖਰੀਦਦਾਰ ਹੈਗਾ ਐਫ ਸੀ ਆਈ ਆ ਜਾਂ ਸੈਂਟਰ ਸਰਕਾਰ, ਉਹ ਜ਼ਿੰਮੇਵਾਰ ਹੈਗੀ।
ਸਰ, ਚੰਡੀਗੜ੍ਹ ਮੁੱਦੇ ਤੇ ਕੀ ਕਹਿਣਾ ਚਾਹੋਗੇ ਜਿਹੜਾ?
ਦੇਖੋ, ਜਦੋਂ ਦੀ ਪੰਜਾਬ ਤੇ ਹਰਿਆਣਾ ਦੋ ਸੂਬੇ ਅਲੱਗ-ਅਲੱਗ ਬਣੇ ਨੇ, ਉਸ ਸਮੇਂ ਤੋਂ ਲੈ ਕੇ ਪੰਜਾਬ ਦਾ ਬੱਚਾ ਬੱਚਾ ਜਿਹੜਾ ਉਹ ਚੰਡੀਗੜ੍ਹ ਤੇ ਆਪਣਾ ਕਲੇਮ ਜਤਾ ਰਿਹਾ ਔਰ ਪੰਜਾਬ ਦਾ claim as per the act ਬਣਦਾ ਗਾ, ਐਜ਼ ਪਰ ਰਾਜੀਵ ਗਾਂਧੀ ਲੌਂਗੋਵਾਲ ਸਮਝੌਤਾ ਬਣਦਾ ਗਾ। ਸੋ ਇੱਕ ਵੀ ਇੰਚ ਜਿਹੜੀ ਜਗ੍ਹਾ ਗੀ ਅਸੀਂ ਹਰਿਆਣਾ ਨੂੰ ਨਹੀਂ ਦੇਣ ਦੇਵਾਂਗੇ। ਚੰਡੀਗੜ੍ਹ ਜਿਹੜਾ ਉਹ ਪੰਜਾਬ ਦੀ ਰਾਜਧਾਨੀ ਔਰ ਰਹੂਗਾ।